ਪਾਸਟਰ ਜਾਂਦਾ ਹੀ ਕਹਿਣ ਲੱਗ ਜਾਂਦਾ, ਤੁਹਾਡੇ ਘਰ ਸ਼ੈਤਾਨ ਆ, ਤੁਹਾਡੇ ਘਰ ਸ਼ੈਤਾਨ ਆ, ਤੁਹਾਡੇ ਘਰ ਸ਼ੈਤਾਨ। ਤੈਨੂੰ ਹੋਰ ਕੋਈ ਦਿਖਦਾ ਨਹੀਂਗਾ ਚੀਜ਼, ਤੈਨੂੰ ਨਜ਼ਰ ਹੀ ਇੰਨੀ ਬੰਨਤੀ ਤੇਰੀ ਵੀ ਤੈਨੂੰ ਸ਼ੈਤਾਨ ਨਹੀਂ ਦਿਖਦਾ। ਪੰਡਾਲ 'ਚ ਜਾਂਦੇ ਆ, ਉੱਥੇ ਵੀ ਸ਼ੈਤਾਨ ਨੂੰ ਆਵਾਜ਼ਾਂ ਮਾਰੀ ਜਾਂਦੇ ਆ। ਉਹ ਯਿਸੂ ਮਸੀਹ ਨੂੰ ਆਵਾਜ਼ ਮਾਰੋ ਭਰਾਓ, ਉਹ ਮੁਕਤੀ ਦਾਤਾ ਯਿਸੂ ਆ। ਉਹ ਤੁਸੀਂ ਨਾਂ ਹੀ ਉਹਦਾ ਲੈਂਦੇ ਹੋ ਜਿਹਦਾ ਘੱਟ ਲੈਣਾ ਚਾਹੀਦਾ, ਯਿਸੂ ਦਾ ਨਾਂ ਲਓ, ਛੁਟਕਾਰਾ। ਹੁਣ ਮੈਂ ਤੇ ਤੁਸੀਂ ਤਿਆਰ ਰਹਿਣਾ, ਇਹ ਨਹੀਂ ਕਿ ਮੈਂ ਪ੍ਰਚਾਰਕ ਹਾਂ, ਮੈਂ ਬਿਸ਼ਪ ਆ ਤੇ ਮੈਂ ਤਿਆਰ ਨਹੀਂ ਰਹਿਣਾ। ਲੇਖਾ ਵੀ ਸਭ ਤੋਂ ਪਹਿਲਾਂ ਪ੍ਰਚਾਰਕਾਂ ਦਾ ਹੀ ਹੋਣਾ ਕਿ ਕਿਤੇ ਲੈਣ ਦੇਣ ਹੀ ਕਰਨ ਵਾਸਤੇ ਪ੍ਰਚਾਰ ਕਰਦਾ ਰਿਹਾ, ਕਿ ਜਾਂ ਤੇਰੇ ਕੋਲ ਦੋਵੇਂ ਗੱਲਾਂ ਹੀ, ਖੇਤਰਪਾਲ ਕਰਤਾ ਇਹੋ ਹੀ ਤੇਰੇ ਕੋਲ, ਕਿ ਤੇਰੇ ਕੋਲ ਵਚਨ ਵੀ ਹੈਗਾ। ਇਹ ਟਾਈਮ ਲੱਗਦਾ ਬੜਾ ਬੜਾ ਟਾਈਮ ਪ੍ਰਚਾਰ ਕਰਨ ਨੂੰ, ਤਿਆਰ ਕਰਨ ਨੂੰ। ਅਜੀਜ਼ੋ, ਅਸੀਂ ਦੋ ਕੰਮ ਕਰਨੇ ਆ। ਇੱਕ ਤੇ ਦੁਆ ਨਾ ਛੱਡਿਓ, ਧਿਆਨ ਨਾਲ ਸੁਣੋ, ਕੰਮ ਸੌਖਾ ਹੀ ਆ। ਇੱਕ ਦੁਆ ਨਾ ਛੱਡਿਓ ਤੇ ਇੱਕ ਵਿਸ਼ਵਾਸ ਨੂੰ ਮਜ਼ਬੂਤ ਰੱਖਿਓ। ਤੁਹਾਡੇ ਵਿਸ਼ਵਾਸ ਨੂੰ ਤੋੜਨ ਵਾਲੇ ਤੇ ਬਹੁਤ ਹੋਣਗੇ, ਪਰ ਬਣਾਉਣ ਵਾਲੇ ਘੱਟ ਹੋਣਗੇ।